ਹਾਂਜੀ, ਅੱਜ ਖੜੇ ਆ ਜੀ ਮੋਗਾ ਸ਼ਹਿਰ ਤੇ ਆ ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲਦਾ ਪਿਆ ਏ ਤੇ ਆਹ ਸ਼ੋਰੂਮ ਵੀ ਕਹਿੰਦੇ ਢਾਹ ਦੇਣਾ ਹੈ ਤੇ ਅੱਗੋਂ ਆ ਸਾਰੀਆਂ ਬਿਲਡਿੰਗਾਂ ਤੇ ਵੇਖੋ ਕਿੰਨਾ ਖਰਚ ਕੀਤਾ ਹੋਇਆ। ਤੇ ਆਹ ਹੁਣ ਤੁਹਾਨੂੰ ਅੱਗੇ ਗੱਲ ਕਰਾਉਣੇ ਆ ਤੇ ਸੰਗਤਾਂ ਸਾਰੀਆਂ ਜੁੜੀਆਂ ਹੋਈਆਂ। ਹੋ ਸਕਦਾ ਵੀ ਇੱਥੇ ਪੱਕਾ ਮੋਰਚਾ ਵੀ ਲੱਗ ਸਕਦਾ। ਤੇ ਇੱਧਰ ਵੀ ਥੱਲੇ ਵੀ ਬੈਠੇ ਆ ਤੇ ਇੱਧਰ ਗੱਲ ਕਰਦੇ ਆ। ਹਾਂਜੀ ਖਾਲਸਾ ਜੀ, ਕੀ ਮਸਲਾ ਇਹ ਜਿਹੜਾ ਅੱਜ ਇੱਥੇ ਤੁਸੀਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਿਰਵੈਰ ਸਿੰਘ ਖਾਲਸਾ, ਪਿੰਡ ਲਲਿਆਂਦੀ, ਹਲਕੇ ਧਰਮਕੋਟ ਦੇ ਵਿੱਚ ਪਿੰਡ ਲਲਿਆਂਦੀ ਪੈਂਦਾ ਹੈ। ਇਹ ਜੋ ਮਸਲਾ ਹੈ, ਆਪ ਜੀ ਸਾਰੀਆਂ ਸੰਗਤਾਂ ਨੂੰ ਪਤਾ ਹੀ ਆ ਕਿ ਜਿਹੜਾ ਰੋਡ ਨਿਕਲ ਰਿਹਾ ਇੱਥੋਂ ਤੇ ਭਾਈ ਗੁਰਮੀਤ ਸਿੰਘ ਬੁੱਕਣ ਵਾਲੇ ਦਾ ਇੱਥੇ ਸ਼ੋਰੂਮ ਸੀ ਤੇ ਇਹਨੂੰ ਕਮਰਸ਼ੀਅਲ ਹੈਗਾ, ਕਮਰਸ਼ੀਅਲ ਆ, ਪਰ ਇਹਨੂੰ ਜ਼ਮੀਨ ਦਾ ਰੇਟ ਦਿੱਤਾ ਜਾ ਰਿਹਾ, ਕੋਈ ਬਿਲਡਿੰਗ ਦਾ ਖਰਚਾ ਨਹੀਂ। ਬਹੁਤ ਧੱਕੇਸ਼ਾਹੀ ਹੋ ਰਹੀ ਹੈ, ਕਿਉਂਕਿ ਆਪਾਂ ਨੂੰ ਪਤਾ ਹੀ ਆ ਵੀ ਅੱਗੇ ਵੀ ਸਾਡੇ ਨਾਲ ਵਿਤਕਰੇ ਕੀਤੇ ਜਾਂਦੇ ਨੇ ਤੇ ਹੁਣ ਤਾਂ ਖਾਸ ਕਰਕੇ ਬਹੁਤ ਵੱਡਾ ਵਿਤਕਰਾ ਕੀਤਾ ਰਿਹਾ। ਇਹਦੀ ਪਰਥਾਏ ਸਾਡੇ ਬਹੁਤ ਹੀ ਸਤਿਕਾਰਯੋਗ MP ਭਾਈ ਸਰਬਜੀਤ ਸਿੰਘ ਖਾਲਸਾ ਤੇ ਬਾਪੂ ਤਰਸੇਮ ਸਿੰਘ ਜੀ ਇੱਥੇ ਉਦਣ ਹੋ ਕੇ ਗਏ ਨੇ ਤੇ ਅੱਜ ਉਹਨਾਂ ਨੇ ਸਾਡੀ ਡਿਊਟੀ ਲਾਈ ਆ ਵੀ ਭਾਈ ਉੱਥੇ ਤੁਸੀਂ ਪਹੁੰਚੋ। ਤੇ ਵੀਰ ਜੀ ਹੋਰੀ ਗਏ ਨੇ, ਪਤਾ ਨਹੀਂ ਹੁਣ ਕਿਸੇ ਪ੍ਰਸ਼ਾਸਨ ਨੂੰ ਮਿਲਣ ਗਏ ਨੇ ਜਾਂ MLA ਕੋਲੇ। ਮੈਨੂੰ ਦੱਸ ਰਹੇ ਸੀ ਵੀ MLA ਕੋਲ ਗਏ ਆ ਵੀ ਜੇ ਤਾਂ ਤੁਸੀਂ ਸਾਡਾ ਕੋਈ ਮਸਲਾ ਹੱਲ ਕਰਦੇ ਠੀਕ ਆ, ਨਹੀਂ ਤਾਂ ਅਸੀਂ ਫਿਰ ਇਸੇ ਹੀ ਦਫ਼ਤਰ ਦੇ ਵਿੱਚ ਅਸੀਂ ਜਿਹੜਾ ਇੱਕ ਧਰਨੇ ਦਾ ਰੂਪ ਦੇ ਕੇ ਇੱਥੇ ਇੱਕ ਰੋਸ ਜ਼ਾਹਰ ਕਰਨਾ, ਇੱਥੇ ਬਹਿ ਕੇ ਸਾਰੀਆਂ ਸੰਗਤਾਂ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਨੇ ਆ ਕਿ ਜੇਕਰ ਪ੍ਰਸ਼ਾਸਨ ਸਾਡਾ ਮਸਲਾ ਹੱਲ ਨਹੀਂ ਕਰਦਾ ਤੇ ਆਪਾਂ ਆਪਣੇ ਘਰਾਂ ਦੇ ਕੰਮ ਕਾਰ ਤਿਆਗ ਕੇ, ਕਿਉਂਕਿ ਯੋਧਾ ਸਿੱਖ ਕੌਮ ਵਾਸਤੇ ਬੈਠਾ ਹੈ, ਉਹ ਉਹਨਾਂ ਨੌਜਵਾਨ ਬੱਚਿਆਂ ਵਾਸਤੇ ਜਿਹੜੇ ਬੱਚੇ ਸਾਡੇ ਨਸ਼ੇ ਦੀ ਦਲਦਲ 'ਚ ਫਸੇ ਸੀ। ਇੱਕ ਉਹਨਾਂ ਨੇ ਲਹਿਰ ਚਲਾਈ ਸੀ ਭਾਈ ਅੰਮ੍ਰਿਤਪਾਲ ਸਿੰਘ ਨਾਲ ਰਲ ਕੇ, ਆਪਣੇ ਵਜ੍ਹਾ ਦੇ ਨਾਲ ਹੀ ਉਹ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ ਤੇ ਸਾਨੂੰ ਉਹਨਾਂ ਦੀ ਸਾਰ ਸਾਰੀ ਸੰਗਤ ਨੂੰ ਲੈਣੀ ਚਾਹੀਦੀ ਹੈ। ਅੱਜ ਉਹਨਾਂ ਦੇ ਪਰਿਵਾਰ ਨੂੰ ਤੁਹਾਡੀ ਬਹੁਤ ਲੋੜ ਹੈ ਸੰਗਤ ਜੀ, ਸਾਰੀਆਂ ਸੰਗਤਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ।
ਇੱਥੇ ਦੱਸਿਆ ਜਾ ਰਿਹਾ ਹੈ, ਪਰ ਸੁਣਨ 'ਚ ਗੱਲ ਆਈ ਹੈ, ਪਰਿਵਾਰ ਨੇ ਦੱਸਿਆ, ਚਲੋ ਬਾਕੀ ਪਰਿਵਾਰ ਨਾਲ ਵੀ ਗੱਲ ਕਰਦੇ ਹਾਂ। ਤੇ ਪਟਵਾਰੀ ਇੱਥੇ ਬਹੁਤ ਪੈਸੇ ਖਾ ਗਿਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹਦੇ ਬਾਰੇ ਤੁਹਾਨੂੰ ਪਤਾ ਹੀ ਹੈ, ਜਿਹੜੀ ਇਹ ਸਰਕਾਰਾਂ ਨੇ, ਏਡੀਆਂ ਭ੍ਰਿਸ਼ਟ ਸਰਕਾਰਾਂ ਨੇ, ਇਕੱਲੇ ਪਟਵਾਰੀ ਖਾਂਦੇ ਪਏ, ਪਟਵਾਰੀ ਤਾਂ ਖਾਂਦੇ ਹੀ ਨੇ, ਸਭ ਖਾਧੀ ਜਾਂਦੇ ਆ ਜੀ। ਅੱਜ ਤੁਸੀਂ ਦੇਖੋ ਇਸ ਪ੍ਰਸ਼ਾਸਨ ਨੂੰ ਜਾਂ ਇਸ ਸਰਕਾਰਾਂ ਨੂੰ ਇਹ ਸਿੰਘਾਂ ਨਾਲ ਵਿਤਕਰੇ ਕਰਨੇ, ਇਹ ਬੜੀ ਵੱਡੀ ਬੜੀ ਮਾੜੀ ਗੱਲ ਆ, ਪਰ ਇਹ ਜੇ ਭ੍ਰਿਸ਼ਟ ਸਰਕਾਰ ਆ ਤੇ ਆਪਾਂ ਪਟਵਾਰੀ ਦੀ ਕੀ ਗੱਲ ਕਰੀਏ? ਪਟਵਾਰੀ ਤਾਂ ਅੱਜ ਕੱਲ੍ਹ ਜਿਹੜੇ ਨੇ ਉਹ ਤਾਂ ਪਹਿਲਾਂ ਸ਼ੁਰੂ ਤੋਂ ਲੈ ਕੇ ਭ੍ਰਿਸ਼ਟ ਆਏ ਨੇ ਤੇ ਹੁਣ ਵੀ ਭ੍ਰਿਸ਼ਟ ਚੱਲਦੇ ਪਏ ਨੇ।
ਇੱਕ ਪਰਿਵਾਰ ਦੀ ਕੋਠੀ ਪਿੱਛੇ ਆ ਰਹੀ ਹੈ, ਉਹਨੇ ਅਜੇ ਰਿਹਾਇਸ਼ ਵੀ ਨਹੀਂ ਕੀਤੀ ਉਹਨਾਂ ਨੇ, ਤੇ ਉਹ ਕੋਠੀ ਵੀ ਕਹਿੰਦੇ ਪਏ ਵੀ ਢਾਹ ਦੇਣੀ ਆ, ਇਹਦੇ ਬਾਰੇ ਕੀ ਕਹਿਣਾ?
ਨਹੀਂ ਚਲੋ, ਜੇ ਢਾਉਣੀ ਪੈਣੀ ਆ ਤੇ ਉਹ ਢਾਉਣ ਦੀ ਮਨਾਹੀ ਨਹੀਂ, ਪਰ ਉਹਨੂੰ ਉਹਦਾ ਖਰਚਾ ਤਾਂ ਦਿਓ ਜਿਹੜਾ ਬਣਦਾ ਹੈ, ਜਿਹੜਾ ਉਹਦਾ ਰੇਟ ਬਣਦਾ ਉਹ ਤਾਂ ਦਿਓ।
ਹੂੰ ਹੂੰ
ਮਨਾਹੀ ਥੋੜ੍ਹੀ ਕੋਈ ਕਰ ਸਕਦਾ ਸਰਕਾਰ ਅੱਗੇ, ਕੋਈ ਅੜ ਥੋੜ੍ਹੀ ਸਕਦਾ। ਪਰ ਇਹ ਅਸੀਂ ਵੀ ਸਰਕਾਰ ਅੱਗੇ ਅੜ ਨਹੀਂ ਰਹੇ ਗੇ, ਪਰ ਧੱਕੇ ਦੇ ਵਿਰੁੱਧ ਅੜ ਰਹੇ ਹਾਂ
ਹੂੰ
ਨਾਲੇ
ਔਰ ਅੜਾਂਗੇ।
ਹਾਂਜੀ।
ਪਤਾ ਇਹ ਆ ਨਾ, ਮੇਨ ਇਹ ਆ ਨਾ ਵੀ ਆ ਨਾਲ ਇੱਕ ਪਲਾਟ ਛੱਡ ਕੇ ਜਿਹੜਾ ਉਹ ਤਾਂ ਕਮਰਸ਼ੀਅਲ ਦੇ ਪੈਸੇ ਦੇਈ ਜਾਂਦੇ ਆ, ਇੱਧਰ ਦੇ ਜਿਹੜੇ 20-25 ਘਰ ਆ ਉਹਨਾਂ ਨੂੰ ਦੂਜੇ ਖੇਤੀ ਵਾਲੇ ਦੇਈ ਜਾਂਦੇ ਆ।
ਹੂੰ ਹੂੰ ਹੂੰ
ਜੇ ਕੋਈ ਮਿਸਟੇਕ ਹੈਗੀ ਹੋਵੇ ਤਾਂ ਉਹ ਪ੍ਰਸ਼ਾਸਨ ਦੀ ਆ, ਤਹਿਸੀਲਦਾਰ ਦੀ ਆ ਜਾਂ ਪਟਵਾਰੀ ਦੀ ਆ, ਜੇ ਕੋਈ ਮਿਸਟੇਕ ਹੈਗੀ ਵੀ ਆ ਤਾਂ ਉਹਦੇ ਵਿੱਚ ਪਰਿਵਾਰਾਂ ਦਾ ਕੀ ਕਸੂਰ ਹੈ, ਲੋਕਾਂ ਦਾ ਕੀ ਕਸੂਰ ਹੈ ਜਿਨ੍ਹਾਂ ਨੇ ਮਕਾਨਾਂ ਦੇ ਕਰੋੜਾਂ ਰੁਪਈਆ ਲਾਇਆ ਵਾ, ਲੱਖਾਂ ਰੁਪਈਆ ਲਾਇਆ, ਜਿਹੜੇ ਉਹਨਾਂ ਦੇ ਬਣਦੇ ਆ।
ਹੂੰ ਹੂੰ
ਜੇ ਕਮਰਸ਼ੀਅਲ ਦੇ ਮੋਗੇ ਦੇ ਵਿਚਾਲੇ ਆ, ਮਿਊਨਿਸਪਲ ਕਮੇਟੀ ਦੇ ਅੰਡਰ ਆ ਇਹ ਤੇ ਸਾਰਾ ਕੁਝ, ਵਾਰਡ ਬਣੇ ਆ, ਵਾਰਡਾਂ ਦਾ ਸਾਰਾ ਗਲੀਆਂ ਬਣੀਆਂ ਵਾ, ਸਾਰਾ ਇਹਨਾਂ ਦੀ ਰਜਿਸਟਰੀਆਂ ਸਾਰੀਆਂ ਕਮਰਸ਼ੀਅਲ ਚ ਹੋਈਆਂ ਵਾ। ਕਮਰਸ਼ੀਅਲ ਜਗ੍ਹਾ ਤੇ ਕਮਰਸ਼ੀਅਲ ਦਾ ਇਹਨਾਂ ਨੂੰ ਮੁਆਵਜ਼ਾ ਤਾਂ ਮਿਲੇ ਨਾ।
ਹੂੰ
ਗੱਲ ਤਾਂ ਚਲੋ ਜੇ ਇਹਨਾਂ ਦੀ ਮਜਬੂਰੀ ਆ ਕੋਈ ਸੜਕ ਇੱਥੇ ਬਣਾਉਣੀ ਹੀ ਬਣਾਉਣੀ ਆ, ਉਹਨਾਂ ਨੂੰ ਜਿਹੜਾ ਉਹਨਾਂ ਦਾ ਕਮਰਸ਼ੀਅਲ ਦਾ ਕੰਮ। ਨਾਲੇ ਸਭ ਤੋਂ ਵੱਡੀ ਗੱਲ ਧੱਕੇਸ਼ਾਹੀ ਇਹ ਆ ਵੀ ਇੱਥੇ ਇੱਕ ਦੋ ਪਲਾਟ ਛੱਡ ਕੇ ਜਿਹੜਾ ਕਮਰਸ਼ੀਅਲ ਦਾ ਮਿਲੀ ਜਾਂਦਾ ਤੇ ਬਾਕੀ ਆ ਸਾਰਾ ਖੇਤੀ ਦੇ ਦੇਈ ਜਾਂਦੇ ਆ। ਧੱਕਾ ਕਰ ਰਿਹਾ ਮਤਲਬ ਜਿੱਥੇ ਇਹਨਾਂ ਦਾ ਚੱਲਦਾ ਉੱਥੇ ਧੱਕਾ ਕਰੀ ਜਾਂਦੇ ਆ। ਤੇ ਬਾਕੀ ਸਾਰਿਆਂ ਨੂੰ, ਸੰਗਤ ਨੂੰ, ਕਿਸਾਨ ਯੂਨੀਅਨਾਂ ਨੂੰ, ਦੂਜਿਆਂ ਨੂੰ, ਸਾਰਿਆਂ ਨੂੰ ਜਿਹੜੇ ਮਤਲਬ ਭੂ ਮਾਫੀਆ ਦੇ ਖਿਲਾਫ ਜਿਹੜਾ ਵੀ ਆਪਣੇ ਯੂਨੀਅਨ ਆ ਜਾਂ ਸਾਰੇ ਪੰਜਾਬ ਨੂੰ ਇਕੱਠੇ ਹੋ ਜਾਣਾ ਚਾਹੀਦਾ ਇਸ ਮਸਲੇ ਤੇ।
ਠੀਕ ਹੈ ਜੀ।
ਇਹ ਧੱਕਾ ਕਿਸੇ ਨਾਲ ਕਿਸੇ ਵੇਲੇ ਵੀ ਹੋ ਸਕਦਾ।
ਹੂੰ
ਆਪਾਂ ਜੇ ਇਕੱਠੇ ਹੋ ਕੇ ਇਹਨਾਂ ਸਰਕਾਰ ਦਾ ਮੁਕਾਬਲਾ ਕਰਾਂਗੇ ਤੇ ਫੇਰ ਹੀ ਬਚਾਂਗੇ, ਨਹੀਂ ਤੇ ਫਿਰ ਆਪਾਂ ਨੂੰ ਸਾਰਿਆਂ ਨੂੰ ਇਕੱਲੇ ਇਕੱਲੇ ਕਰਕੇ ਲੈ ਜਾਣਗੇ।
ਇਹ ਇਕੱਲੇ ਇਕੱਲੇ ਨੂੰ ਅੰਦਰ ਵੜ ਕੇ ਕੁੱਟਣਗੇ।
ਹਾਂ, ਇਕੱਲੇ ਇਕੱਲੇ ਨੂੰ ਤੇ ਆਪਾਂ ਨੂੰ ਲੈ ਜਾਣਗੇ ਲੱਖੋਂ।
ਹਾਂ, ਆਹ ਸੰਗਤਾਂ ਸਾਰੀਆਂ ਬੈਠੀਆਂ ਜੀ ਇੱਥੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਕਿਉਂਕਿ ਆਪਾਂ ਸਾਰਾ ਪਿਛਲੇ 70 ਸਾਲਾਂ ਤੋਂ ਕੋਟੀ ਖਾਂਦੇ ਆਉਂਦੇ ਆ, ਤੇ ਵੇਖ ਲਓ ਤੁਸੀਂ ਹੁਣ ਫਿਰ ਕਿਵੇਂ ਕਰਨੀ ਹੈ।
ਫੌਜੀ ਸਾਹਿਬ ਨੂੰ, ਫੌਜੀ ਸਾਹਿਬ ਨੂੰ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬਹੁਤ ਸਾਰੀ ਸੰਗਤ ਦੀ ਨਿਗਾਹ ਦੇ ਵਿੱਚ ਹੀ ਗੱਲਬਾਤ ਤਾਂ ਹੈਗੀ ਹੋਈ ਆ ਵੀ ਜੋ ਇੱਥੇ ਦੁੰਨੇ ਕੇ NH 105 B ਬਣ ਰਿਹਾ, ਜਿਹੜਾ ਕਿ ਲਾਂਭਾਵਾਲੀ ਤੋਂ ਮੋਗੇ ਆ ਕੇ ਖਤਮ ਹੁੰਦਾ ਜੀ। ਇਸ ਰੋਡ ਦੇ ਵਿੱਚ ਜ਼ਮੀਨਾਂ ਬਹੁਤ ਐਕਵਾਇਰ ਕੀਤੀਆਂ ਗਈਆਂ ਤੇ ਇੱਥੇ ਮੋਗੇ ਜਿੱਥੇ ਆ ਕੇ ਖਤਮ ਹੁੰਦਾ ਹੈ, ਇੱਥੇ ਆਪਣਾ ਗੁਰੂ ਨਾਨਕ ਫਰਨੀਚਰ ਸਟੋਰ ਦੁੰਨੇ ਕੇ, ਜੋ ਕਿ ਇਸ ਵਕਤ ਆਪਾਂ 49 ਨੰਬਰ ਵਾਰਡ 'ਚ ਬੈਠੇ ਹਾਂ, ਅੱਜ ਜੋ ਤੁਸੀਂ ਦੇਖ ਰਹੇ ਹੋ ਉਹ ਹੀ ਆ। ਇਹ ਸਾਰੀ ਦੀ ਸਾਰੀ ਜਗ੍ਹਾ ਤੇ ਇਹਦੇ ਨਾਲ ਜਿੰਨੇ 25-26 ਘਰ ਆ ਰਹੇ ਆ ਜੀ, ਸਾਰੇ ਦੇ ਸਾਰੇ ਕਮਰਸ਼ੀਅਲ ਏਰੀਆ ਜੀ ਇਹ ਸਾਰਾ। ਇਸ ਏਰੀਏ ਦੇ ਵਿੱਚ ਆਪਾਂ ਨੂੰ ਇਹ ਕਮਰਸ਼ੀਅਲ ਏਰੀਏ ਨੂੰ ਖੇਤੀਬਾੜੀ ਦੇ ਹਿਸਾਬ ਨਾਲ ਪੈਸੇ ਦੇ ਰਹੇ ਨੇ ਜੀ। ਇਹ ਜਿਸ ਬੰਦੇ ਨੇ ਹੁਣ ਜਿਵੇਂ ਮੈਂ ਆਪਦੀ ਗੱਲ ਕਰਾਂ ਤਾਂ ਮੈਂ ਇੱਥੇ 1.5 ਤੋਂ 1.25 ਤੋਂ 1.5 ਕਰੋੜ ਰੁਪਈਆ ਲਾ ਕੇ ਬੈਠਾ ਜੀ। ਅੱਜ ਮੈਨੂੰ ਤਕਰੀਬਨ ਸਿਰਫ ਹੀ ਇਹ 50 ਤੋਂ 60 ਲੱਖ ਰੁਪਈਆ ਬਣਾ ਕੇ ਦੇ ਰਹੇ ਆ ਜੀ। ਇੱਕ ਤਾਂ ਮੇਰਾ ਰੁਜ਼ਗਾਰ ਖਤਮ ਹੋ ਰਿਹਾ ਜੀ, ਇਹ ਸ਼ੋਰੂਮ ਜਦੋਂ ਖਤਮ ਕਰਤਾ ਜੀ ਇਹਨਾਂ ਨੇ।
ਇੱਕ ਮੈਨੂੰ ਉਜਾੜਾ ਕਰ ਰਹੇ ਆ ਜੀ ਇਹ ਮੇਰਾ, ਇੱਕ ਮੇਰੇ ਪਰਿਵਾਰ ਦੇ 10 ਜੀਆਂ ਦਾ ਪੇਟ ਇੱਥੋਂ ਪਲ ਰਿਹਾ ਜੀ। ਇਸ ਸਾਰੀਆਂ ਚੀਜ਼ਾਂ ਦੇ ਬਾਵਜੂਦ ਹੋਣ ਦੇ ਵੀ ਇਹ ਮੈਨੂੰ ਸਿਰਫ ਤੇ ਸਿਰਫ ਲੱਖ ਰੁਪਈਆ ਮਰਲੇ ਦਾ ਜਗ੍ਹਾ ਦਾ ਦੇ ਰਹੇ ਆ। ਟੋਟਲ ਯਾਨੀ 50 ਤੋਂ 55 ਲੱਖ ਰੁਪਈਆ ਬਣਾ ਕੇ ਦੇ ਰਹੇ ਆ ਜੀ। ਸਹੀ ਇਸ ਚੱਕਰ ਦੇ ਵਿੱਚ ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋਈ ਹੈ। ਉਸ ਤੋਂ ਬਾਅਦ ਫਿਰ ਅਸੀਂ ਪ੍ਰਸ਼ਾਸਨ ਨਾਲ ਥੱਲੇ ਵਾਲੇ ਲੈਵਲ ਤੇ ਪਟਵਾਰੀ ਸਾਹਿਬ ਅਤੇ ਐਸਡੀਐਮ ਸਾਹਿਬ ਨਾਲ ਬਹੁਤ ਮੀਟਿੰਗਾਂ ਹੋਈਆਂ, ਡੀਸੀ ਸਾਹਿਬ ਨਾਲ ਵੀ ਬਹੁਤ ਮੀਟਿੰਗਾਂ ਹੋਈਆਂ ਜੀ ਸਾਡੀਆਂ, ਪਰ ਕਿਸੇ ਨੇ ਸਾਡਾ ਕੋਈ ਹੱਲ ਨਹੀਂ ਕੀਤਾ ਜੀ। ਦੇਖੋ, ਕਸੂਰ ਇਹਦੇ ਵਿੱਚ ਇਹ ਆ ਵੀ ਕਸੂਰ ਹੈਗਾ ਪ੍ਰਸ਼ਾਸਨ ਦਾ, ਐਸਡੀਐਮ ਸਾਹਿਬ ਦਾ, ਤਹਿਸੀਲਦਾਰ ਸਾਹਿਬ ਦਾ ਤੇ ਪਟਵਾਰੀ ਸਾਹਿਬ ਦਾ, ਥੱਲੇ ਵਾਲੇ ਬੰਦਿਆਂ ਦਾ, ਕਿਉਂਕਿ ਉਹਨਾਂ ਨੇ ਸਾਡਾ ਰਿਕਾਰਡ ਗਲਤ ਬਣਾ ਕੇ ਭੇਜਤਾ ਜਾਂ ਜੋ ਵੀ ਆ ਉਹ ਉਹਨਾਂ ਨੂੰ ਪਤਾ ਹੈ। ਤੇ ਅਸੀਂ ਹੁਣ ਇਹ ਚਾਹੁੰਦੇ ਆ ਵੀ ਇਹ ਸਾਰੇ ਰਿਕਾਰਡ ਨੂੰ ਸਹੀ ਪ੍ਰਸ਼ਾਸਨ ਆਪੇ ਕਰਵਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਇਸ ਮਸਲੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਪੰਜਾਬ ਸਰਕਾਰ ਆ ਜਾਂ ਸੈਂਟਰ ਸਰਕਾਰ ਆ, ਇਸ ਤਰੀਕੇ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਕਾਰਵਾਈਆਂ ਕਰ ਰਹੀ ਹੈ, ਜਿਵੇਂ ਕਿ ਬੰਦਾ ਸੁੱਤਾ ਪਿਆ ਹੋਵੇ, ਉਹਨੂੰ ਠੇਡਾ ਮਾਰੀਏ ਤੇ ਇੱਕਦਮ ਉਹਦੀ ਤਰਾਹ ਨਿਕਲ ਜਾਂਦੀ। ਇਹ ਵਿਚਾਰੇ ਹੁਣ ਐਡਾ ਵਧੀਆ ਇਹਨਾਂ ਦਾ ਸਿਸਟਮ ਬਣਿਆ। ਚਲੋ ਸਰਕਾਰ ਦੀਆਂ ਮਜਬੂਰੀਆਂ ਜਾਂ ਕਿਸ ਤਰ੍ਹਾਂ ਵੀ ਲਾ ਲਓ, ਮੇਰਾ ਰੋਡ ਬਣਾਉਣਾ, ਪਰ ਉਹਨਾਂ ਨੂੰ ਦਿੱਤੀ ਜਿਹੜੀ ਉਹਨਾਂ ਦੀ ਰਾਸ਼ੀ ਬਣਦੀ ਉਹ ਦਿੱਤੀ ਜਾਵੇ। ਐਡਾ ਵੱਡੇ ਉਹਨਾਂ ਨੇ ਕਰੋੜਾਂ ਦੇ ਪ੍ਰੋਜੈਕਟ ਬਣਾਏ ਆ, ਆਪਦੇ ਬੱਚਿਆਂ ਨੂੰ ਕੱਲ੍ਹ ਕੀ ਖਵਾਉਣਗੇ? ਇਸ ਤਰੀਕੇ ਦੇ ਨਾਲ ਅਸੀਂ ਤਾਂ ਇਹ ਸਾਰਿਆਂ ਅੱਗੇ ਹੀ ਮੰਗ ਕਰਦੇ ਹਾਂ ਵੀ ਜੇ ਅੱਜ ਆਪਾਂ ਨਾ ਜਾਗੇ, ਅੱਜ ਇਹਨਾਂ ਦੀ ਵਾਰੀ ਆਈ ਤੇ ਕੱਲ੍ਹ ਨੂੰ ਕਿਸੇ ਹੋਰ ਦੀ ਵੀ ਆਏਗੀ। ਇਸ ਕਰਕੇ ਆਪਾਂ ਨੂੰ ਸਰਕਾਰਾਂ ਦੇ ਬਰਖਲਾਫ ਲੜਾਈ ਲੜਨੀ ਚਾਹੀਦੀ ਆ ਕਿ ਭਾਈ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਜਿੱਥੇ ਤੁਹਾਡੀ ਗਲਤੀ ਹੋਈ ਆ, ਉਹਨੂੰ ਗਲਤੀ ਨੂੰ ਸੁਧਾਰ ਲਓ ਤੇ ਇਹਨਾਂ ਨੂੰ ਜਿਹੜਾ ਇਹਨਾਂ ਦੀ ਬਣਦੀ ਰਾਸ਼ੀ ਦੇ ਦਿਓ। ਤਾਂ ਮੋਗਾ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਇਹ ਮੋਗੇ ਦੇ ਵਿੱਚ ਹੋ ਰਿਹਾ, ਆਪਣੇ ਫਿਰੋਜ਼ਪੁਰ ਰੋਡ ਦੇ ਉੱਤੇ ਇਹਨਾਂ ਦਾ ਬਹੁਤ ਵੱਡਾ ਫਰਨੀਚਰ ਦਾ ਸ਼ੋਰੂਮ ਸੀ, ਉਹਨੂੰ ਢਾਇਆ ਜਾ ਰਿਹਾ ਰੋਡ ਦੇ ਕਾਰਨ ਕਰਕੇ।
ਮੋਗਾ ਵਾਸੀਆਂ ਨੂੰ।
ਤੇ ਸਾਰੇ ਮੋਗੇ ਵਾਸੀਆਂ ਨੂੰ ਬੇਨਤੀ ਆ ਕਿ ਆਪਾਂ ਰਲ ਮਿਲ ਕੇ ਇਹਨਾਂ ਦਾ ਜਿਹੜਾ ਹੱਲ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਨਾਲ ਇਸ ਤਰ੍ਹਾਂ ਦੇ ਧੱਕੇ ਨਾ ਹੋਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੁੱਚੇ ਤੌਰ ਤੇ ਸਮਾਜਿਕ, ਧਾਰਮਿਕ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਅੱਜ ਇਹ ਇੱਕ ਦੋ ਦਾ ਮਸਲਾ ਨਹੀਂਗਾ, ਇਸ ਪੂਰੇ ਸਮਾਜ ਦਾ ਮਸਲਾ ਹੈ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸਾਨੀ ਮੋਰਚਾ ਲੱਗਿਆ ਸੀ, ਉਦੋਂ ਦੁਕਾਨਦਾਰ ਭਰਾਵਾਂ ਨੇ, ਮਜ਼ਦੂਰਾਂ ਨੇ, ਸਾਰੇ ਜਿੰਨੇ ਵੀ ਹੈ ਸੀ, ਸਾਰਿਆਂ ਨੇ ਇਕਜੁੱਟ ਹੋ ਕੇ ਕਿਸਾਨ ਮੋਰਚੇ ਦਾ ਸਾਥ ਦਿੱਤਾ ਸੀ ਤੇ ਉਹਦੇ ਵਿੱਚ ਵੀ ਸਾਨੂੰ ਬਹੁਤ ਵੱਡੀਆਂ ਪ੍ਰਾਪਤੀਆਂ ਵੀ ਹੋਈਆਂ, ਪਰ ਚਲੋ ਭਵਿੱਖ ਦੇ ਵਿੱਚ ਬਹੁਤ ਕੁਝ ਅਸੀਂ ਉਸ ਦੇ ਵਿੱਚੋਂ ਖੋਇਆ ਵੀ ਆ। ਪਰ ਅਸੀਂ ਹੁਣ ਆਸ ਕਰਦੇ ਹਾਂ ਕਿ ਆਪਾਂ ਇਹ ਜਿਹੜਾ ਮੋਰਚਾ ਹੈ ਨਾ, ਜੇ ਕਿਤੇ ਸ਼ੁਰੂ ਕਰਨਾ ਪਵੇ ਆਪਾਂ ਨੂੰ, ਤੇ ਸਾਰੀਆਂ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਇਹਨਾਂ ਦਾ ਸਾਥ ਦਈਏ, ਕਿਉਂਕਿ ਘਰ ਬਣਾਉਣੇ ਜਾਂ ਆਪਦਾ ਬਿਜ਼ਨਸ ਚਲਾਉਣਾ ਬਹੁਤ ਔਖਾ ਹੈ। ਜਦੋਂ ਇੱਥੋਂ ਪੱਟਿਆ ਜਾਵੇ ਉਦੋਂ ਇੱਕ ਵਾਰੀ ਉੱਜੜ ਜਾਈਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਦੁਬਾਰਾ ਫਿਰ ਵੀ ਅਸੀਂ ਸਾਰੇ ਜਿਹੜੇ ਆ ਇਹਨਾਂ ਪਰਿਵਾਰਾਂ ਦੇ ਨਾਲ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 15 ਅਗਸਤ ਆ ਤੇ ਇਸ ਦਿਨ ਇਹ ਕਿਹਾ ਜਾਂਦਾ ਵੀ ਤੁਸੀਂ ਆਜ਼ਾਦੀ ਮਨਾਓ, ਤੇ ਵਾਰ-ਵਾਰ ਹੁਣ ਤੱਕ ਜਿਹੜਾ ਵੀ ਵਿਹਾਰ ਪੰਜਾਬ ਨਾਲ ਹੋਇਆ ਕੇਂਦਰ ਵੱਲੋਂ, ਉਹਨਾਂ ਦੀਆਂ ਨੀਤੀਆਂ ਦੇ ਥਰੂ, ਉਹ ਇਹੀ ਆ ਵੀ 47 ਦੇ ਸਾਡੇ ਪੈਰ ਉਖੜੇ ਅੱਜ ਤੱਕ ਲੱਗੇ ਹੀ ਨਹੀਂ। ਤੇ ਅੱਜ ਵੀ ਉਹੀ ਕੰਮ ਸਾਡੇ ਨਾਲ ਇੱਥੇ ਹੋ ਰਿਹਾ ਮੋਗੇ ਦੇ ਵਿੱਚ, ਜਿੱਥੇ 25 ਘਰ ਤੇ ਦੁਕਾਨਾਂ ਜਿਹੜੀਆਂ ਉਹ ਨਵਾਂ NHA ਜਿਹੜਾ ਰੋਡ ਬਣਾਇਆ ਜਾ ਰਿਹਾ, ਉਹਦੇ ਤਹਿਤ ਕਰਕੇ ਢਾਏ ਜਾ ਰਹੇ ਆ। ਤੇ ਚਲੋ ਢਾਉਣਾ ਤਾਂ ਇੱਕ ਪਾਸੇ, ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ, ਜਿਹੜਾ 2013 ਦਾ ਲੈਂਡ ਐਕਵੀਜੀਸ਼ਨ ਐਕਟ ਆ, ਜਿਹਦੇ ਤਹਿਤ ਜਿਹੜਾ ਸਮਾਜਿਕ ਜਿਹੜਾ ਉਸ ਦੀ ਸਾਰੀ ਭਰਪਾਈ ਹੋਣੀ ਚਾਹੀਦੀ ਹੈ, ਉਹਦਾ ਅੰਕਲਨ ਹੋਣਾ ਚਾਹੀਦਾ ਵੀ ਕੀ ਇੰਪੈਕਟ ਪੈਂਦਾ ਸਮਾਜਿਕ ਉਹਨਾਂ ਦੇ, ਉਹ ਵੀ ਨਹੀਂ ਦਿੱਤਾ ਜਾ ਰਿਹਾ। ਤੇ ਉਲਟਾ ਜਿਹੜੀ ਕਮਰਸ਼ੀਅਲ ਜਗ੍ਹਾ, ਇਹਨੂੰ ਸਿਰਫ ਐਗਰੀਕਲਚਰ ਲੈਂਡ ਬਣਾ ਕੇ, ਅੰਨ੍ਹਿਆਂ ਨੂੰ ਵੀ ਦਿਖਦਾ ਵੀ ਇੱਥੇ ਸ਼ੋਰੂਮ ਬਣੇ ਆ, ਘਰ ਬਣੇ ਨੇ, ਉਹਨੂੰ ਸਿਰਫ ਐਗਰੀਕਲਚਰ ਲੈਂਡ ਬਣਾ ਕੇ ਸਿਰਫ ਲੱਖ ਰੁਪਈਆ ਮਰਲੇ ਦਾ, ਜਦਕਿ ਇੱਥੇ ਰੇਟ 10-10 ਲੱਖ ਦਾ। ਤੇ ਜਿਹੜਾ ਆਹ ਸ਼ੋਰੂਮ 'ਚ ਹੀ ਆਪਾਂ ਬੈਠੇ ਆ, ਮੈਨੂੰ ਲੱਗਦਾ ਵੀ ਇਹਦੀ ਕੰਸਟਰਕਸ਼ਨ ਹੀ ਅੱਜ ਕਰਾਉਣੀ ਹੋਵੇ ਤਾਂ ਕਰੋੜ 1.5 ਕਰੋੜ ਤੋਂ ਉੱਤੇ ਚੱਲੂਗੀ। ਇਹ ਸਾਰਾ ਜਿਹੜਾ ਸ਼ੋਰੂਮ ਹੈ ਗੁਰਮੀਤ ਸਿੰਘ ਹੋਣਾਂ ਦਾ, ਆਪਾਂ ਸਾਰੇ ਜਾਣਦੇ ਆ, ਕਿਸਾਨ ਅੰਦੋਲਨ ਤੋਂ ਲਗਾਤਾਰ ਆਪਣੇ ਨਾਲ ਪੰਥਕ ਸਭਾ 'ਚ ਵਿਚਰ ਰਹੇ ਆ, ਅੱਜ ਜੇਲ੍ਹ 'ਚ ਵੀ ਨਜ਼ਰਬੰਦ ਆ। ਉਹਨਾਂ ਦਾ ਸ਼ੋਰੂਮ ਢਾਇਆ ਜਾ ਰਿਹਾ ਤੇ ਨਾਲ ਹੀ ਇਹ ਜਿਹੜੀਆਂ 25 ਘਰ ਬਾਕੀ ਜਿਹੜੇ ਪਰਿਵਾਰ ਨਾਲ ਆਪਣੇ ਖੜੇ ਆ, ਉਹਨਾਂ ਦੇ ਘਰ ਢਾਏ ਜਾ ਰਹੇ। ਸੋ ਮੇਰੀ ਇੱਕ ਤਾਂ ਅਪੀਲ ਆ ਪ੍ਰਸ਼ਾਸਨ ਨੂੰ ਕਿ ਇੰਨਾ ਧੱਕਾ ਨਾ ਕਰੋ ਤੇ ਇਹ ਧੱਕਾ ਬਰਦਾਸ਼ਤ ਵੀ ਨਹੀਂ ਹੋਣਾ। ਤੇ ਦੂਜੀ ਮੇਰੀ ਸਾਰੇ ਜਥੇਬੰਦੀਆਂ ਨੂੰ ਵੀ ਆਪਣੀ ਅਪੀਲ ਆ ਵੀ ਆਪਾਂ ਸਾਰਿਆਂ ਨੇ ਰਲ ਕੇ ਇੱਕ ਵਾਰੀ ਮੋਗੇ MLA ਸਾਹਿਬ ਨੇ ਇਹਨਾਂ ਨੂੰ ਜਿਹੜਾ ਵਾਅਦਾ ਕਰਿਆ ਵੀ ਮੈਂ ਇਹਦਾ ਹੱਲ ਕਰਾਊਂ, ਜਿਹੜੀ ਗਲਤੀ ਹੋਈ ਉਹ ਦਰੁਸਤ ਕਰਾਊਂ ਤੇ ਪੂਰਾ ਮੁਆਵਜ਼ਾ ਦਵਾਊਂ। ਜੇ ਉਹ ਨਹੀਂ ਦਵਾਉਂਦੇ ਤਾਂ ਜਦੋਂ ਵੀ ਇਹ ਭਰਾ ਆਪਾਂ ਨੂੰ ਆਵਾਜ਼ ਮਾਰਨ, ਆਪਾਂ ਸਾਰੇ ਇਕੱਠੇ ਹੋਈਏ ਤੇ ਆਪਾਂ ਇਹਨਾਂ ਨੂੰ ਮੋਗੇ ਵਾਲਿਆਂ ਨੂੰ ਹੱਕ ਦਵਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।